ਅਹ ਸਰ, ਇੱਕ ਮ, ਨਸ਼ੀਲੀਆਂ ਗੋਲੀਆਂ ਚ ਲੇਡੀਜ਼ ਬਰਾਮਦ ਕੀਤੀਆਂ, ਕਿੰਨੀਆਂ ਅਹ, ਕਾਬੂ ਕੀਤੀਆਂ ਗਈਆਂ?
ਅ, ਨਸ਼ੇ ਦੇ ਖਿਲਾਫ ਜੰਗ ਦੇ ਵਿੱਚ ਅ, ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਮਾਨਯੋਗ ਅ, ਜਲੰਧਰ ਦਿਹਾਤੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਜੀ ਦੀ ਜੇਰੇ ਨਿਗਰਾਨੀ ਅਸੀਂ ਨਸ਼ੇ ਤਸਕਰਾਂ ਸੰਬੰਧੀ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਹੈ, ਜੋ ਕਿ ਕਾਫੀ ਸਮੇਂ ਤੋਂ ਨਸ਼ਾ ਵੇਚਣ ਦਾ ਕੰਮ ਕਰਦੀਆਂ ਸੀਗੀਆਂ। ਇਹ ਇਹ ਚਿੱਟੇ ਦੇ ਨਾਲ ਨਾਲ ਹੀਰੋਇਨ ਸਮੈਕ ਦੇ ਨਾਲ ਨਾਲ ਗੋਲੀਆਂ ਵੇਚਣ ਦਾ ਵੀ ਕੰਮ ਕਰਦੀਆਂ ਸੀਗੀਆਂ। ਇਸ ਸੰਬੰਧੀ ਤਿੰਨ ਅ, ਜਿਹੜੀਆਂ ਲੇਡੀਜ਼ ਹੈ, ਅ, ਜਿ- ਜਿਨ੍ਹਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਇਕਤਾਲੀ, ਜਿਨ- ਜਿਸ ਲੇਡੀ ਤੋਂ ਸੱਤਰ ਨਸ਼ੀਲੀ ਗੋਲੀਆਂ ਐਟੀਜ਼ੋਲਮ ਦੀਆਂ, ਅਤੇ ਮੁਕੱਦਮਾ ਨੰਬਰ ਤਰਤਾਲੀ, ਜਿਸ ਵਿੱਚ ਦੋ ਲੇਡੀਜ਼ ਹੈ ਜਿਨ੍ਹਾਂ ਤੇ ਪਹਿਲਾਂ ਵੀ ਪਰਚੇ ਦਰਜ ਹੈ। ਹਰੇਕ ਲੇਡੀ ਤੇ ਕਰੀਬ ਕਰੀਬ ਤਿੰਨ ਤਿੰਨ ਚਾਰ ਚਾਰ ਪਰਚੇ ਦਰਜ ਹੈ, ਜੋ ਕਿ ਕਾਫੀ ਦੇਰ ਤੋਂ ਨਸ਼ੇ ਦੀਆਂ ਗੋਲੀਆਂ ਵੇਚਣ ਦਾ ਕੰਮ ਕਰਦੀਆਂ ਸੀਗੀਆਂ ਤੇ ਜਿਨ੍ਹਾਂ ਨੂੰ ਕਾਬੂ ਕਰਕੇ ਕੋਰਟ 'ਚ ਪੇਸ਼ ਕੀਤਾ, ਜੋ ਕਿ ਜੇਰੇ ਰਿਮਾਂਡ ਹੈ। ਅਸੀਂ ਇਹਨਾਂ ਤੋਂ ਦੌਰਾਨ ਰਿਮਾਂਡ ਪੁੱਛਗਿੱਛ ਕਰ ਰਹੇ ਹਾਂ ਕਿ ਇਹ ਗੋਲੀਆਂ ਕਿੱਥੋਂ ਲਿਆ ਰਹੇ ਸੀ ਤੇ ਜੋ ਵੀ ਇਸ 'ਚ ਅਸੀਂ ਇਨਵੋਲਵ ਹੋਇਆ, ਉਹਨੂੰ ਮੁਕੱਦਮੇ ਨਾਮਜ਼ਦ ਕਰਕੇ ਉਸ ਦੀ ਵੀ ਗ੍ਰਿਫਤਾਰੀ ਕੀਤੀ ਜਾਏਗੀ।